ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮੱਕੇ ਦੀ। ਸਵਾਲ ਕਾਜ਼ੀ ਰੁਕਨਦੀਨ ਸੂਰਾ। ਆਖੇ ਰੁਕਨਲ ਨਾਨਕਾ, ਲਿਖਿਆ ਵਿੱਚ ਕੁਰਾਨ। ਆਇਆ ਮੁਹੰਮਦ ਮੁਸਤਫਾ, ਖਾਸਾ ਮੁਸਲਮਾਨ। ਜੁੱਸਾ ਧਰੇ ਉਸ ਪਾਕ ਦਾ, ਸਾਇਆ ਉਸ ਨੂੰ ਮੂਲ। ਸਾਇਆ ਜੁੱਸੀ ਸਭਨੀ ਬਾਝੋਂ ਪਾਕ ਰਸੂਲ। ਨੂਰੀ ਜੁੱਸਾ ਨਬੀ ਦਾ, ਮੱਖੀ ਬਹੇ ਨ ਮੂਲ। ਕਾਇਮ ਰਹਿਸੀ ਕਿਆਮਤੀ ਸਾਹਿਬ ਨਬੀ ਰਸੂਲ। ਦੁਨੀਆ ਅੰਦਰ ਆਇਆ ਦੌਰ ਕਿਆਮਤ ਮਾਹੇ। ਕਲਮਾ ਪਾਕ ਸੁਣਾਇਆ ਉਮਤੀ ਪੇਸ ਕਰਾਹੇ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਰੁਕਨਦੀਨ, ਨੂਰੀ ਇੱਕ ਖੁਦਾਈ। ਹੋਰ ਨਾ ਕੋਈ ਹੋਇਆ ਜਗ ਵਿੱਚ ਤੁਲ ਅਲਾਹੇ। ਖਾਕੀ ਜੁੱਸਾ ਆਦਮੀ, ਸਾਏ ਬਿਨਾ ਨ ਕੋਈ। ਬਿਨਾ ਸਾਇਆ ਰੱਬ ਦਾ ਰਹੇ ਨਿਮਾਣਾ ਹੋਏ। ਕਾਇਮ ਨਾਉ ਕਿਆਮਤੀ ਜੁੱਸਾ ਰਲਸੀ ਖਾਕ। ਨਾਨਕ ਆਇਆ ਦੁਨੀ ਵਿੱਚ ਮੁਖੋਂ ਅਲਾਏ ਤਾਕ। ਕਲਮਾ ਇੱਕੋ ਰੱਬ ਹੈ ਦੂਜਾ ਰਹਿਆ ਨਾ ਕੋਈ। ਸਿਫਤੀ ਕਈ ਮੁਹੰਮਦੀ ਚੱਲੇ ਸਭੇ ਰੋਈ। ਕਾਇਮ ਦੇਹ ਨਾ ਰਖਿਆ ਜਗ ਵਿੱਚ ਕਿਸੇ ਨ ਮੂਲ। ਪੜਨਾ ਗੁਣਨਾ ਰਹਿ ਗਿਆ ਘੇਰੇ ਦੁਨੀ ਨਪਾਕ। ਰੂਹ ਵਿੱਚ ਦੋਜ਼ਖ ਜਲ ਮੁਆ ਜਲਤ ਪੁਕਾਰੇ ਖਾਕ। ਮੀਵਤ ਰੱਦੇ ਆਤਸ਼ੇ ਦੋਜ਼ਖ ਧਰਿਆ ਨਾਉ। ਦੋਜ਼ਖ ਦੁਨੀਆ ਬੰਦਗੀ ਜਿਉ ਅਗਨ ਚਲੂਟੇ ਕਾਉ। ਰੱਖਣ ਜੁੱਸਾ ਪਾਕ ਬਹੁ ਅੰਦਰੋਂ ਮੈਲ ਨ ਜਾਈ। ਬਾਬਾ ਤਿਨਾੜੇ ਕਿਰਕਤੀ ਬਾਝ ਇਬਾਦਤ ਨਾਹੀ। ਚਾਰ ਕਤੇਬੀ ਇੱਕ ਹੈ ਚਾਰੋਂ ਕੌਲ ਖੁਦਾਈ। ਚਾਰੋਂ ਕਦਮ ਸਭ ਦੇ ਕਾਜ਼ੀ ਦਿਲ ਵਿੱਚ ਲਾਏ। ਅਵਲ ਦੁਨੀ ਮੁਸਲਮੀ ਦੂਜੀ ਕਰਾਇਤ ਜਾਨ। ਤੀਜੀ ਨੀਅਤ ਰਾਸ ਕਰ ਹਰਾਮ ਹਲਾਲ ਪਛਾਨ। ਚੌਥਾ ਹੋਏ ਮਹਿਮਾਨ ਰਹੋ ਜਨਮ ਮਰਨ ਭਉ ਡਾਰ। ਹੋਏ ਸਵਾਲ ਮੁਸਲਮੀ ਜਲਦੀ ਉਮਤ ਤਾਰ। ਚਾਰ ਵਰਨ ਚਾਰ ਮਜ਼ਹਬਾ ਇੱਕੋ ਨੂਰ ਖੁਦਾਈ। ਦੂਜਾ ਹੋਆ ਨ ਹੋਏਗਾ ਨਾਨਕ ਸੱਚ ਅਲਾਈ। ਨਾਨਕ ਆਖੇ ਰੁਕਨਦੀਨ ਸੱਚਾ ਸੁਣੋ ਜਵਾਬ। ਚਾਰੋਂ ਕੁੰਟ ਸਲਾਮ ਕਰ ਤਾਂ ਤੋਹੇ ਹੋਏ ਸਵਾਬ। ਚਾਰੋਂ ਕੁੰਟ ਸਲਾਮ ਕਰ ਤਾਂ ਤੋਹੇ ਹੋਏ ਸਵਾਬ। ਖਾਲਕ ਆਦਮ ਸਿਰਜਿਆ ਆਲਮ ਵੱਡਾ ਕਬੀਰ। ਕਾਇਮ ਦਾਇਮ ਕੁਦਰਤੀ ਸਿਰ ਪੀਰਾਂ ਦੇ ਪੀਰ। ਤਿਸ ਵਿੱਚ ਆਲਮ ਬਹੁਤ ਹੈ ਆਵੈ ਜਾਏ ਅਨੰਤ। ਆਲਮ ਵੱਡਾ ਸਲਾਮਤੀ ਕੋਈ ਨ ਜਾਣੇ ਅੰਤ। ਆਫਤਾਬ ਮਹਿਤਾਬ ਦੁਏ ਇਹ ਆਦਮ ਕੇ ਨੇਤ। ਇਨਾ ਬਾਝ ਨ ਸੁਝਈ ਨਾਨਕ ਕਹੈ ਵਿਵੇਕ।
ਚਰਖ ਫਿਰੇ ਅਸਮਾਨ ਵਿੱਚ, ਰੈਨ ਦਿਵਸ ਕੇ ਮਾਹੇ। ਸਭੋ ਫਿਰਤੀਆ ਉਮਤੀ, ਲੱਖ 84 ਆਹੇ। ਸਜਦੇ ਕਰੇ ਖੁਦਾਈ ਨੂੰ, ਆਲਮ ਵੱਡਾ ਕਬੀਰ। ਨਿਹੁੰਦਾ ਚਾਰੇ ਕੂੰਟ ਕੋ, ਜਾਣਨ ਪੀਰ ਫਕੀਰ। ਕਾਇਮ ਕੁਰਸੀ ਅਰਸ਼ ਹੈ, ਕੁਤਬ ਸਤਾਰਾ ਏਕ। ਤੂੰ ਵੀ ਕਾਇਮ ਰੁਕਨਦੀਨ, ਜੇ ਸਭ ਮੈਂ ਜਾਣੈ ਏਕ। ਕਾਰਨ ਨਫਸ ਸ਼ੈਤਾਨ ਦੇ, ਕਸਮਾਂ ਕਰੇ ਹਜ਼ਾਰ। ਰੋਜ਼ ਕਿਆਮਤ ਡੇਹਰੇ, ਕਰਸਨ ਅਮਲ ਖੁਆਰ। ਵੇਖ ਤੌਰੇਤ ਅੰਜੀਲ ਨੂੰ, ਜੰਬੂਰੇ ਫੁਰਕਾਨ। ਇਹੋ ਚਾਰ ਕਤੇਬ ਹੈਨ, ਪੜ੍ਹ ਕੇ ਵੇਖ ਕੁਰਾਨ। ਝੂਠੀ ਕਸਮ ਕਤੇਬ ਦੀ, ਕਰੋ ਨਾ ਕੋਈ ਕਬੂਲ। ਐਸੀ ਰਹਿਣੀ ਜੋ ਰਹੈ, ਸਾਈਂ ਪਾਕ ਰਸੂਲ। ਖਾਵਣ ਕਸਮ ਕੁਰਾਨ ਦੀ, ਕਾਰਨ ਦੁਨੀ ਹਰਾਮ। ਆਤਸ਼ ਅੰਦਰ ਸਾੜੀਅਨ, ਆਖੇ ਨਬੀ ਕਲਮ। ਸਵਾਲ ਕਾਜ਼ੀ ਰੁਕਨਦੀਨ ਸੂਰਾ। ਸੁਣੋ ਨਾਨਕ ਪੀਰ ਜੀ, ਆਖੇ ਰੁਕਨਦੀਨ। ਆਇਆ ਮੁਹੰਮਦ ਮੁਸਤਫਾ, ਸਾਬਤ ਕਰਨ ਯਕੀਨ। ਸਾਬਤ ਕੀਤੋਸ ਦੀਨ ਨੂੰ, ਪੜ੍ਹ ਕਰ ਕਲਮਾ ਪਾਕ। ਕਾਫਰ ਸਾਬਤ ਨਾ ਥੀਏ, ਵਿੱਚ ਆਤਸ਼ ਜਲਨ ਨਪਾਕ। ਹੂਰਾਂ ਪਰੀਆਂ ਪਿਸਤ ਏ, ਹੋਇਨ ਉਹ ਮੈਮੂਰ। ਪੌਸਨ ਦੋਜ਼ਖ ਹਾਵੀਏ, ਸੁਣਸੀ ਨਬੀ ਨਾ ਮੂਰ। ਮੁਸਲਮਾਨੀ ਪਾਕ ਨੂੰ, ਪੜਨ ਕਤੇਬ ਕੁਰਾਨ। ਕਰਮ ਨਮਾਜ਼ਾਂ ਰੋਜੜੇ, ਦੋਜ਼ਖ ਤਿਨਾ ਹਰਾਮ। ਜਵਾਬ ਨਾਨਕ ਸ਼ਾਹ ਸੂਰਾ। ਆਖੀ ਨਾਨਕ ਰੁਕਨਦੀਨ, ਸੱਚੇ ਸੁਣੋ ਜਵਾਬ। ਕਈ ਮੁਹੰਮਦ ਮੁਸਤਫਾ ਹੋਏ ਵਿੱਚ ਅਜਾਬ। ਸਾਬਤ ਦੀਨ ਨ ਕਰ ਸਕਿਆ, ਮਰ ਮਰ ਹੋਈ ਖਾਕ। ਖਾਕੂ ਫੇਰ ਜਲਾਈਆਂ, ਘੜ ਘੜ ਭਾਂਡੇ ਪਾਕ। ਇਕਨਾ ਦੁੱਧ ਸਮਾਈਐ, ਇਕਨਾ ਵਿੱਚ ਪੇਸ਼ਾਬ। ਗੂਨਾ ਗੂਨ ਨਿਆਮਤੀ, ਕਈ ਇਲਾਮਤ ਸਾਜ। ਮਿੱਟੀ ਮੁਸਲਮਾਨ ਦੀ, ਵਿੱਚ ਆਤਸ਼ ਲਏ ਅਜਾਬ। ਕਲਮਾ ਰਹਿਆ ਕਿਆ ਨੜੇ ਕਿਆ ਰੜੇ, ਜਲ ਬਲ ਹੋਏ ਖਾਕ। ਆਤਸ਼ ਬਾਜ ਨ ਸੁਧਰੇ, ਕੇਤੇ ਨਬੀ ਰਸੂਲ। ਜਲਦੇ ਦੋਜ਼ਖ ਹਾਵੀਏ, ਤੋਬਾ ਨਾ ਪਵੇ ਕਬੂਲ। ਕਿੱਥੇ ਨਿਮਾਜ਼ਾਂ ਰੋਜੜੇ, ਕਿੱਥੇ ਸੋ ਪਿਸ਼ਤਾ ਹੂਰ। ਕਿੱਥੇ ਸੇ ਪੜਨ ਕੁਰਾਨੜੇ, ਜਲ ਬਲ ਹੋਏ ਦੂਰ। ਅੱਗੇ ਨਾ ਮੁਸਲਮਾਨੜੀ, ਕਾਫਿਰ ਨਾਹੀ ਦਿਸਨ। ਜਲਦੇ ਦਿਸਨ ਦੋਵਹੇ, ਖਾਕੂ ਵਿੱਚ ਮਿਲਨ। ਖੁਦੀ ਤਕਬਰੀ ਕਰ ਮੂਏ, ਸਾਬਤ ਭਇਆ ਨਾ ਦੀਨ। ਦੁਨੀਆ ਦੋਜ਼ਖ ਜਲ ਮਰਨ, ਸੇ ਕਿਉ ਕਰੇ ਯਕੀਨ। ਲਿਖਿਆ ਦਰ ਦਰਗਾਹ ਦੇ, ਇਕਸ ਬਾਝ ਨਾ ਕੋਈ।
ਕੇਤੇ ਲੱਖ ਮੁਹੰਮਦੀ, ਸਾਗਰ ਲਹਿਰ ਨ ਸੋਏ। ਰੋਂਦੀ ਡਿਠੀ ਏਮਨਾ, ਵਾਏ ਮੁਹੰਮਦ ਵਾਏ। ਬਾਝ ਮੁਹੰਮਦ ਮੁਸਤਫਾ, ਰੋਵੇ ਹਾਏ ਹਾਏ। ਆਈ ਅੰਦਰ ਖਾਬ ਦੇ, ਡਿਠਿਅਸ ਦਰਗਾਹ ਨੂਰ। ਦਿਸ ਨ ਆਇਓ ਮੁਸਤਫਾ, ਰੋਏ ਰੋਈ ਪਈ ਮਨੂਰ। ਕੀਤੋਸ ਫੇਰ ਆਵਾਜ਼ੜਾ, ਹਾਏ ਮੁਹੰਮਦ ਹਾਏ। ਮੈਨੂੰ ਦੇ ਜਵਾਬ ਕੋਏ, ਰੋਵੈ ਕਰੇ ਕਹਾਏ। ਕੇਤੇ ਲੱਖ ਮੁਹੰਮਦਾ, ਅੱਗੋਂ ਉੱਠੇ ਪੁਕਾਰ। ਕਿਹੜਾ ਪੁੱਛਦੀ ਏ ਮੁਸਤਫਾ, ਫਿਰੈ ਅਸੰਖ ਅਪਾਰ। ਓੜਕ ਅੰਤ ਨ ਪਾਈਐ, ਕੇਤੇ ਜਬਰਾਈਲ। ਸਭੋ ਅੰਦਰ ਹੁਕਮ ਦੇ, ਕੇਤੇ ਮੀਕਾਈਲ। ਕਈ ਅਸੰਖ ਫਰਿਸ਼ਤੇ, ਮਲਕਲ ਮੌਤ ਬੇਅੰਤ। ਤਰਸਨ ਸੱਚ ਅਲਾਹੇ ਤੇ, ਰਾਖਸ਼ ਜਿਨ ਅਸੰਖ। ਡਿਠੋਸ ਇਹ ਮਸ਼ਾਹਦਾ, ਹੋਏ ਰਹੀ ਹੈਰਾਨ। ਏਥੈ ਕੋਈ ਨ ਜਾਣਦਾ, ਦੁਨੀਆ ਫਾਨੀ ਜਹਾਨ। ਰੂਹਾਂ ਭਿਸ਼ਤ ਨ ਦਿਸਨੀ, ਦੋਜ਼ਖ ਦਿਸੇ ਨਾ ਕੋਏ। ਜੀਵੰਦਿਆਂ ਦੀ ਸਾਹਿਬੀ, ਮੋਇਆਂ ਖਬਰ ਨਾ ਹੋਏ। ਮੋਏ ਖਾਕੂ ਸੰਗ ਮਿਲੇ, ਅਰਬਾ ਨਾਸਰ ਮਾਹੇ। ਸੋ ਵੀ ਫੇਰ ਜਮਾਏ ਹੋਣ, ਗੂਨਾ ਗੂਨ ਰੁਕਾਹੇ। ਕੂੜਾ ਦਾਵਾ ਰਹਿ ਗਿਆ, ਬਾਦ ਮਰੇ ਸੰਸਾਰ। ਹਿੰਦੂ ਮੁਸਲਮਾਨ ਦੁਏ, ਜਲ ਬਲ ਹੋਏ ਛਾਰ। ਦੂਜਾ ਆਖਣ ਸ਼ੱਕ ਹੈ, ਨਾ ਕੋ ਹੋਆ ਨਾ ਹੋਏ। ਇੱਕੋ ਪਾਕ ਖੁਦਾਏ ਹੈ, ਰਵ ਰਹਿਆ ਸਭ ਲੋਏ। ਨਹੀਂ ਮੁਹੰਮਦ ਮੁਸਤਫਾ, ਨਾਹੀ ਕੋ ਅਵਤਾਰ। ਨਹੀਂ ਪੀਰ ਪੈਗੰਬਰ ਔਲੀਏ, ਗੌਸ ਕੁਤਬ ਸਲਾਰ। ਜੀਵੰਦਿਆਂ ਸਭ ਦਿਸਨੀ, ਮੋਇਆਂ ਦਿਸੇ ਨਾ ਕੋਏ। ਨਾਨਕ ਬਾਜੀ ਕੂੜ ਦੀ, ਆਖਰ ਕੂੜੀ ਹੋਏ। ਇਹ ਸਭ ਜੁੱਸੇ ਖਾਕ ਦੇ, ਧਰਤੀ ਅਤੇ ਅਸਮਾਨ। 14 ਤਬਕ ਨ ਰਹਿਸਨੀ, ਆਖਰ ਫਾਨੀ ਜਾਨ। ਬਾਦੀ ਆਬੀ ਆਤਸ਼ੀ, ਚੌਥੀ ਖਾਕੀ ਨਾਲ। ਮਰ ਮਰ ਫਿਰ ਉਪਜਨੀ, ਜੀਆਂ ਜੰਤ ਵਸ ਕਾਲ। ਇਹ ਸਭ ਬੰਦੇ ਹੁਕਮ ਦੇ, ਹੁਕਮੀ ਆਵਨ ਜਾਨ। ਹੁਕਮ ਨ ਬੁੱਝਨ ਨਾਨਕ, ਖੱਪ ਖੱਪ ਮਰਨ ਅਜਾਨ। ਸਵਾਲ ਕਾਜ਼ੀ ਰੁਕਨਦੀਨ ਸੂਰਾ। ਆਖੀ ਰੁਕਨਲ ਨਾਨਕਾ, ਲਿਖਿਆ ਵਿੱਚ ਕੁਰਾਨ। 14 ਤਬਕ ਜਹਾਨ ਵਿੱਚ, ਜ਼ਿਮੀਂ ਅਤੇ ਅਸਮਾਨ। ਜਿਸ ਵਿੱਚ ਨੂਰ ਮੁਹੰਮਦੀ, ਰੋਸ਼ਨ ਬਲੇ ਚਿਰਾਗ। ਜਿਤੀ ਉਮਤ ਨਬੀ ਦੀ, ਤਿੰਨਾ ਦੋਜ਼ਖ ਆਂਚ ਨਾ ਲਾਗ। ਰਹੇ ਕੁਰਾਨੋਂ ਬਾਹਰਾ, ਤਿੰਨਾ ਨਬੀ ਨਾ ਭਰੇ ਸਫਾਤ। ਉਹੀ ਪਾਕਾਂ ਵਿੱਚ ਨਾ ਲਿਖੀਅਨ, ਰਹੇ ਸਦਾ ਨਾਪਾਕ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੀ ਰੁਕਨਦੀਨ, ਸੱਚਾ ਸੁਣੋ ਸਵਾਲ। ਅਸਮਾਨਾ ਅਸਮਾਨ, ਲੱਖ ਪਾਤਾਲਾ ਪਾਤਾਲ। ਕੇਤੇ ਨੂਰ ਮੁਹੰਮਦੀ, ਰੋਸ਼ਨ ਬਲੇ ਚਿਰਾਗ। ਜੋ ਲੋੜਦੇ ਦੁਨੀਆ ਦਾਵੜੇ, ਵਿੱਚ ਸੜਦੇ ਦੋਜ਼ਖ ਆਗ। ਗੂਨਾ ਗੂਨ ਕੁਰਾਨੜੇ, ਗੂਨਾ ਗੂਨ ਰਸੂਲ। ਗੂਨਾ ਗੂਨੀ ਉਮਤੀ, ਬਹਿ ਬਹਿ ਕਰਨ ਮਲੂਲ। ਨੂਰ ਮੁਹੰਮਦ ਕੇਤੜੇ, ਪੀਰ ਮੁਹੰਮਦ ਲੱਖ।
ਲੱਖ ਮੁਹੰਮਦ ਮੁਸਤਫਾ ਵਿੱਚ ਹੋਏ ਅੱਖ ਫਰਕ। ਨਾਵਾਂ ਥਾਵ ਨਾ ਗਿਣ ਸਕਾਂ ਡਿਠੇ ਨਬੀ ਰਸੂਲ। ਮਜ਼ਹਬ ਕਈ ਅਸੰਖ ਲਿਖ ਗਿਣੇ ਨਾ ਜਾਹੀ ਮੂਲ। ਮੱਕੇ ਡਿਠੇ ਕਈ ਲੱਖ ਲੱਖ ਮਦੀਨੇ ਨਾਲ। ਹਾਜੀ ਕਈ ਅਸੰਖ ਲੱਖ ਗੂਨਾ ਗੂਨ ਸੰਭਾਲ। ਵੇਦ ਬਿਆਸ ਅਸੰਖ ਲੱਖ ਕਰਦੇ ਵੇਦ ਵਿਚਾਰ। ਇਕਸੇ ਇਕਸੇ ਤਬਕ ਵਿੱਚ ਕਈ ਅਸੰਖ ਅਵਤਾਰ। ਲੱਖ ਅਸੰਖਾ ਤਬਕ ਵਿੱਚ ਕੇਤੜਿਆਂ ਅਵਤਾਰ। ਪੀਰ ਪੈਗੰਬਰ ਕੇਤੜੇ ਗੌਸ ਤੁਪਕ ਸਾਲਾਰ। ਫਿਰਨ ਤਬਕ ਅਸਮਾਨ ਵਿੱਚ ਚਸ਼ਮੀ ਦੇਖ ਪਸਾਰ। ਉਥੇ ਪੈਗੰਬਰ ਕਈ ਲੱਖ ਕਈ ਲੱਖ ਅਸੰਖ ਅਵਤਾਰ। ਫਿਰਦੇ ਰਹਿੰਦੇ ਰੋਜ਼ ਵੀ ਹੁਕਮ ਅੱਲਾਹ ਦੇ ਨਾਲ। ਅਸੰਖ ਅਵਤਾਰ ਪੈਗੰਬਰਾਂ ਫਿਰਦੇ ਹੇਠ ਪਤਾਲ। ਰੁਕਨਲ ਕਾਜ਼ੀ ਕੇਤੜੇ ਮੋਨ ਦੀਨ ਮਾਦਾਰ। ਹਜ਼ਰਤ ਪੀਰਾਂ ਕੇਤੜੇ ਪੀਰਾਂ ਦੇ ਸਰਦਾਰ। ਸ਼ਾਹ ਸ਼ਹੀਦ ਕੇਤੜੇ ਸਰਵਰ ਅੰਤ ਨ ਪਾਰ। ਉਮਤ ਕਿਤਾਬਾਂ ਅਬੂਬਕਰ ਸੇਰ ਅਲੀ ਅਪਾਰ। ਡਿਠੇ ਲੱਖ ਅਸਮਾਨ ਮੇ ਚਾਰੇ ਯਾਰ ਅਸੰਖ। ਨਾਨਕ ਅੰਤ ਨ ਜਾਪਨੀ ਅਲਖ ਅਪਾਰ ਬੇਅੰਤ। ਕਈ ਅਸੰਖ ਇਮਾਮ ਹੈ ਸ਼ਾਹ ਸ਼ਹਾਬ ਅਨੇਕ। ਸਭਨਾ ਕੇ ਸਿਰ ਇੱਕ ਰੱਬ ਅਲਖ ਅਪਾਰ ਅਲੇਖ। ਨਾਰਦ ਸਾਰਦ ਕੇਤੜੇ ਬਿਸਵਾਮਿੱਤਰ ਬਸ਼ਿਸ਼ਟ। ਕਈ ਮਛੰਦਰ ਗੋਰਖਾ ਕਈ ਅਸੰਖ ਸ਼੍ਰਿਸ਼ਟ। ਚਰਪਟ ਭਰਥਰ ਕੇਤੜੇ ਈਸ਼ਰ ਗੋਪੀ ਚੰਦ। ਦੱਤਾਤਰੇਯ ਅਸੰਖ ਹੈ ਕੇਤੇ ਰਾਮਾਨੰਦ। ਸਿੱਧ 84 ਮੰਡਲੀਆਂ ਫਿਰਦੀਆਂ ਲੱਖ ਅਪਾਰ। ਇਹ ਸਭ ਮਨਸੂਖ ਹੈ ਬਾਝੋਂ ਅਲਖ ਅਪਾਰ। ਵੇਦ ਕਤੇਬਾ ਕੇਤੜੇ ਬਹਿ ਬਹਿ ਕਰਨ ਵਿਚਾਰ। ਗੂਨਾ ਗੂਨ ਨਸੀਹਤਾਂ ਗੂਨਾ ਗੂਨ ਕਤਾਰ। ਗੂਨਾ ਗੂਨ ਪੈਗੰਬਰਾਂ ਗੂਨਾ ਗੂਨ ਕੁਰਾਨ। ਗੂਨਾ ਗੂਨ ਰਸਾਲੜੇ ਗੂਨਾ ਗੂਨ ਕਲਾਮ। ਕਲਯੁਗ ਨਾਨਕ ਨਿਰਮਲ ਪੰਥ ਚਲਾਇਆ ਆਏ। ਵੇਦ ਕਤੇਬਾਂ ਬਾਹਿਰਾ ਇੱਕ ਜਪਿਆ ਖੁਦਾਏ। ਟਿੱਬੇ ਹੋਏ ਦੁਨੀ ਤੋਂ ਕੀਤੇ ਢਾਹੇ ਮੈਦਾਨ। ਕੀਤੀ ਹੈ ਮਨਸੂਖ ਸਭ ਸੱਚੀ ਰਚ ਚੌਗਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।